ਸੋ ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਬਾਈ ਆ ਗਏ ਆਪਾਂ ਬੱਚਿਆਂ ਨੂੰ ਫੀਡ ਪਾਉਣ, ਤੇ ਬਸ ਬਾਈ ਸਪੋਰਟ ਕਰਿਆ ਕਰੋ। ਤਾਂ ਸੁਪਨਾ ਬਾਈ ਆਪਣਾ ਸ਼ੈਲਟਰ ਬਣਾਉਣ ਦਾ, ਤੇ ਬਸ ਗੱਲ ਇਹ ਆ ਵੀ ਅਸੀਂ ਸਕੈਨਰ ਲਾਉਣ ਲੱਗੇ ਆ ਬਾਈ ਵੀਡੀਓ ਤੇ, ਕਿਉਂਕਿ ਸਾਨੂੰ ਬਹੁਤ ਸਾਰੇ ਭੈਣ ਭਰਾ ਕਹਿੰਦੇ ਵੀ ਸਕੈਨਰ ਲਾਇਆ ਕਰੋ। ਤੇ ਬਾਈ ਕੋਈ ਵੀ ਮੰਨ ਕੇ ਚਲੋ ਮਦਦ ਕਰ ਸਕਦਾ ਹਨਾ, ਕੋਈ ਦਸ ਰੁਪਈਆ ਤੋਂ ਲੈ ਕੇ ਕੋਈ ਸੌ ਦੀ, ਕਿਸੇ ਦੀ ਜਿੰਨੀ ਕੁ ਹੈਗੀ ਹੈ ਹਨਾ, ਆਪਦੇ ਜਿੰਨਾ ਕੁ ਮੰਨ ਲਓ ਕਿਸੇ ਨੂੰ ਸਹੀ ਲੱਗਦਾ। ਤਾਂ ਆਪਾਂ ਸ਼ੈਲਟਰ ਬਣਾਉਣਾ ਬਈ ਬੇਜ਼ੁਬਾਨਾਂ ਵਾਸਤੇ, ਤੇ ਸਾਡੀ ਸਪੋਰਟ ਕਰੋ ਜੀ ਸਾਰੇ ਜਣੇ ਵੱਧ ਤੋਂ ਵੱਧ, ਜਿੰਨਾ ਵੀ ਕੋਈ ਕਰ ਸਕਦਾ। ਤਾਂ ਜੇ ਕੋਈ ਮੰਨ ਕੇ ਚਲੋ ਨਹੀਂ ਕਰ ਸਕਦਾ, ਵੀਡੀਓ ਸ਼ੇਅਰ ਕਰ ਦਿਆ ਕਰੋ ਜੀ। ਤੇ ਇੱਕ ਬਾਈ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਦੇ ਥੱਲੇ, ਕਿਉਂਕਿ ਕਮੈਂਟ ਕਰਨ ਨਾਲ ਕੀ ਹੁੰਦਾ ਵੀ ਐਨਰਜੀ ਮਿਲਦੀ ਹੈ ਬੰਦੇ ਨੂੰ ਹਨਾ, ਵੀ ਚਲੋ ਆਪਾਂ ਨੂੰ ਪਿਆਰ ਕਰਦੇ ਆ ਭੈਣਾਂ ਭਰਾ ਹਨਾ, ਤੇ ਸਪੋਰਟ ਕਰਦੇ ਆ, ਤੇ ਉਹਦੇ ਨਾਲ ਉਹ ਅਗਲਾ ਵੱਧ ਚੜ੍ਹ ਕੇ ਦੁੱਗਣੀ ਮਿਹਨਤ ਕਰਦਾ। ਤੇ ਵੈਸੇ ਤਾਂ ਇਹਨਾਂ ਨਾਲ ਪ੍ਰੇਮ ਆ ਹਨਾ, ਚਲੋ ਬੇਜ਼ੁਬਾਨਾਂ ਨਾਲ। ਤੇ ਆਹ ਕੀ ਮਰਾਈ ਫਿਰਦੀ ਆ, ਕੁਛ ਨਹੀਂ। ਤੇ ਵੈਸੇ ਤਾਂ ਪ੍ਰੇਮ ਆ ਚਲੋ ਬੇਜ਼ੁਬਾਨਾਂ ਨਾਲ, ਤੇ ਜਿਹੜੇ ਵੀ ਇਹਨਾਂ ਨੂੰ ਪਿਆਰ ਕਰਦੇ ਆ ਬੇਜ਼ੁਬਾਨਾਂ ਨੂੰ, ਉਹੀ ਮੰਨ ਕੇ ਚਲੋ ਸਾਡੇ ਨਾਲ ਤਾਂ ਚਲੋ ਜੁੜੇ ਹੋਏ ਆ ਹਨਾ। ਤੇ ਬਹੁਤ ਸਾਰੇ ਲੋਕਾਂ ਨੂੰ ਨਫ਼ਰਤ ਵੀ ਇਹਨਾਂ ਤੋਂ ਦੇਖਦੇ ਹਾਂ ਆਪਾਂ, ਤੁਸੀਂ ਵੀ ਦੇਖਦੇ ਆ। ਕੋਈ ਫੀਡ ਤਾਂ ਮੈਨੂੰ ਲੱਗਦਾ ਹੋਰ ਲਿਆਉਣੀ ਪਊਗੀ ਸੱਜੂ।
ਚੱਲ ਸੋ ਚੱਕ ਲੈ ਘਰੇ ਪਈ।
ਨਹੀਂ, ਇਹਨਾਂ ਨੂੰ ਘਰੇ ਹੀ ਲੈ ਚੱਲਦੇ, ਉੱਥੇ ਖਵਾ ਦਿਆਂਗੇ, ਨਾਲ ਤੁਰੇ ਜਾਂਦੇ ਗੱਲਾਂ ਕਰਦੇ ਚੱਲਦੇ ਹਾਂ। ਹੂੰ ਇਹਦੀ ਮਾਂ ਰਹਿ ਗਈ, ਇਹਨਾਂ ਨੇ ਤਾਂ ਖਾ ਲਈ। ਤਾਂ ਬਾਈ ਫੀਡ ਦੀ ਸਪੋਰਟ ਜ਼ਰੂਰ ਕਰਿਆ ਕਰੋ। ਫੀਡ ਦੀ, ਦਵਾਈਆਂ ਦੀ ਤਾਂ ਚਲੋ ਅਸੀਂ ਐਡਜਸਟਮੈਂਟ ਕਰ ਲੈਂਦੇ ਹਾਂ, ਪਰ ਬਾਈ ਫੀਡ ਦੀ ਮਦਦ ਕਰਿਆ ਕਰੋ ਸਾਡੀ ਵੱਧ ਤੋਂ ਵੱਧ।
ਆ ਕੀ ਪਾਇਆ ਗੱਲ ਚ?
ਇਹ ਤਾਂ ਕਿਸੇ ਨੇ ਰੱਸੀ ਆ, ਜਵਾਕ ਰੱਸੀ ਪਾ ਦਿੰਦੇ ਆ, ਦੇਖੋ ਵੀ
ਉਹ ਡੈਡੀ, ਮੈਂ ਉੱਥੇ ਕੱਲ ਆਖ ਕੇ ਗਈ ਸੀ ਵੀ ਕੱਢ ਤੂੰ, ਕੱਢੀ ਨਹੀਂ ਉਹਨਾਂ ਨੇ।
ਹੋਰ ਘਰ ਆਪਾਂ ਕੱਢ ਦਿੰਦੇ ਆ। ਆ ਬਾਈ ਦੇਖੋ ਵੀ ਜਵਾਕਾਂ ਨੂੰ ਆਪਦੇ ਨੂੰ ਇਹਨੂੰ ਫੜ ਕੇ ਰੱਖ ਪਹਿਲਾਂ, ਇਹਨੂੰ ਕਰਨ ਨਹੀਂ ਦਿੰਦੀ ਕੁਛ।
ਆ ਜਾ,
ਇਹਨੂੰ ਮੈਨੂੰ ਕੱਢਣ ਦੇ ਰੱਸੀ। ਆ ਰੱਸੀਆਂ ਜਵਾਕ ਬੰਨ੍ਹ ਦਿੰਦੇ ਆ, ਤੇ ਬਈ ਬਾਅਦ ਚ ਜਦੋਂ ਵੱਡੇ ਹੋ ਜਾਂਦੇ ਵਿਚਾਰੇ, ਉਦੋਂ ਔਖਾ ਹੋ ਜਾਂਦਾ ਵੀ ਇਹਨਾਂ ਨੂੰ ਬੱਚਿਆਂ ਨੂੰ, ਤੇ ਕਿਉਂਕਿ ਗਲੇ ਘੁੱਟੇ ਜਾਂਦੇ ਹਨਾ, ਪਤਾ ਨਹੀਂ ਕੋਈ ਕਿਤੇ ਛੱਡੇ ਆਉਂਦੇ ਲੋਕ, ਤੁਹਾਨੂੰ ਪਤਾ ਹੀ ਹੈ ਵੀ ਜ਼ਿਆਦਾਤਰ ਲੋਕ ਇਹਨਾਂ ਨੂੰ ਛੱਡੇ ਆਉਂਦੇ ਆ ਪਿੰਡ ਤੋਂ, ਆਪਦੇ ਘਰ ਤੋਂ ਦੂਰ, ਵੀ ਸਾਨੂੰ ਘਰੇ ਤੰਗ ਪਰੇਸ਼ਾਨ ਕਰਦੇ ਆ।
ਮੈਂ ਸੱਟ ਕੇ ਆਵਾਂ।
ਤੇ ਕਰਦੇ ਤਾਂ ਚਲੋ ਸਾਨੂੰ ਵੀ ਆ ਹਨਾ, ਪਰ ਅਸੀਂ ਨਹੀਂ, ਅਸੀਂ ਇਹ ਕੰਮ ਨਹੀਂ ਕਦੇ ਕੀਤਾ ਤੇ ਨਾ ਹੀ ਅਸੀਂ ਕਰਿਆ, ਨਾ ਹੀ ਮੈਂ ਕਰਨ ਦੇਵਾਂ ਜਿਹੜਾ ਕੋਈ ਮੇਰੀ ਨਿਗਾਹ 'ਚ ਹੋਊਗਾ। ਤਾਂ ਆਹ ਦੇਖੋ ਵੀ ਆ ਕਿੰਨਾ ਪਿਆਰ ਕਰਦੀ ਹੈ ਇਹਨਾਂ ਨੂੰ। ਬਈ ਜੇ ਤੁਸੀਂ ਥੋੜ੍ਹਾ ਜਿਹਾ ਦਸ ਪਰਸੈਂਟ ਵੀ ਪਿਆਰ ਕਰੋਗੇ ਤੇ ਅੱਗੋਂ ਤੁਹਾਨੂੰ ਸੌ ਪਰਸੈਂਟ ਪਿਆਰ ਕਰਨਗੇ ਇਹ। ਤੇ ਬਸ ਇਹੀ ਹੁੰਦਾ ਸਾਡਾ ਹਰ ਵੀਡੀਓ 'ਚ ਅਪੀਲ ਵੀ ਬਾਈ ਬੇਜ਼ੁਬਾਨ ਇਹਨਾਂ ਦੀ ਮਦਦ ਕਰਿਆ ਕਰੋ। ਤੇ ਆਹ ਸਾਡੀ ਕਮਲੀ ਜੀ ਹੈਗੀ ਆ, ਇਹ ਕਮਲੀ ਨੂੰ ਵੀ ਵੱਧ ਤੋਂ ਵੱਧ ਇਹਦੀ ਕਮਲੀ ਦੀ ਸਪੋਰਟ ਕਰੋ।
ਨੂਰੀ।
ਨੂਰੀ ਹੈ ਸਾਡੀ, ਤੇ ਬੱਚਿਆਂ ਨੂੰ ਵੈਸੇ ਕਿਸੇ ਨੂੰ ਨੇੜੇ ਨਹੀਂ ਆਉਣ ਦਿੰਦੀ ਇਹ, ਕਿਸੇ ਨੂੰ ਵੀ ਨਹੀਂ ਕੋਈ ਨੇੜੇ ਆਉਣ ਦਿੰਦੀ ਆਪਦੇ ਬੱਚਿਆਂ ਦੇ। ਤੇ ਅਸੀਂ ਅਸੀਂ ਹਾਂ ਬਸ ਇਕੱਲੇ ਵੀ ਜਿਹੜੇ ਇਹਦੇ ਬੱਚਿਆਂ ਨੂੰ ਚੱਕ ਵੀ ਸਕਦੇ ਹਾਂ, ਤੇ ਇੱਕ ਟਾਈਮ ਇਹਨਾਂ ਦੇ ਮਾਰ ਵੀ ਸਕਦੇ ਹਾਂ ਬੱਚਿਆਂ ਦੇ, ਹੈਂ ਐਂ ਕਰਕੇ ਭੋਲੀ ਜੀ ਭੋਲੀ ਜੀ ਮਾਰ ਵੀ ਸਕਦੇ ਹਾਂ।
ਤੇ ਨਹੀਂ ਤਾਂ ਹੋਰ ਨਹੀਂ ਕਿਸੇ ਨੂੰ ਨੇੜੇ ਆਉਣ ਦਿੰਦੀ, ਕਿਸੇ ਦੀ ਹਿੰਮਤ ਨਹੀਂ ਹੈਗੀ ਕੋਈ ਨੇੜੇ ਆ ਜਾਊਗਾ। ਤੇ ਬਾਈ ਸਪੋਰਟ ਕਰੋ, ਬਸ ਅਪੀਲ ਆ ਸਾਡੀ।
ਚਿਪਕਾ ਜਾਂਦਾ।
ਤੇ ਸਕੈਨਰ ਅਸੀਂ ਦੇਤਾ, ਤੇ ਜਿਹੜਾ ਵੀ ਕੋਈ ਮਦਦ ਹੈਲਪ ਕਰਨਾ ਚਾਹੁੰਦਾ ਤਾਂ ਬਈ ਉਹ ਕਰ ਸਕਦਾ ਸਕੈਨਰ ਤੇ।
ਚੁੱਕੀ
ਤੇ ਬਾਕੀ ਬੇਜ਼ਬਾਨ ਆ ਬਈ, ਪਿਆਰ ਕਰੋ, ਠੀਕ ਹੈ।
ਖੜ ਜਾਓ ਨਾ।